ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 15 ਅਗਸਤ ਤੇ ਫਰੀਦਕੋਟ ਵਿਖੇ ਆਉਣਾ ਤੇ ਉਹਨਾਂ ਦੇ ਸਵਾਗਤ ਲਈ ਬੇਰੁਜ਼ਗਾਰ ਟੈਂਕੀ ਤੇ ਪਹਿਲਾਂ ਹੀ ਚੜ੍ਹ ਗਏ ਹੈ।
ਸਰਕਾਰ ਨੇ ਸਾਨੂੰ ਮਜਬੂਰ ਕਰਤਾ ਸਰ, ਕਿਉਂਕਿ 3.5 ਸਾਲ ਹੋ ਗਏ ਸਰ, ਸਾਡੀ ਕੋਈ ਇੱਕ ਸਿੰਗਲ ਜਿਹੜੀ ਹੈ ਮਾਸਟਰ ਕੇਡਰ ਦੀ ਕੋਈ ਭਰਤੀ ਨਹੀਂ ਆਈ ਸਰ।
ਅਨੇਕਾਂ 15 ਅਗਸਤ, 26 ਜਨਵਰੀ ਅਸੀਂ ਦੇਖ ਚੁੱਕੇ ਹਾਂ, ਸਾਡੇ ਧੌਲੇ ਆ ਗਏ, ਲੇਕਿਨ ਕਿਸੇ 15 ਅਗਸਤ ਤੇ, ਕਿਸੇ 26 ਜਨਵਰੀ ਤੇ ਜਾਂ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਤੇ ਮਾਨ ਸਾਹਿਬ ਸਾਨੂੰ ਨਹੀਂ ਮਿਲੇ ਹੈਗੇ ਤੇ ਮਾਨ ਸਾਹਿਬ ਨੂੰ ਅਸੀਂ ਦਿਸਦੇ ਨਹੀਂ ਹੈਗੇ। ਅਸੀਂ ਸੋਚਿਆ ਖੋਰੇ ਉੱਚੇ ਚੜ੍ਹ ਜਾਈਏ ਤੇ ਖੋਰੇ ਮਾਨ ਸਾਹਿਬ ਦੀ ਨਜ਼ਰ 'ਚ ਆ ਜਾਈਏ ਅਸੀਂ।
ਇੱਕ ਗੱਲ ਦੱਸਿਓ, ਤੁਸੀਂ ਇਹ ਕਰ ਰਹੇ ਹੋ ਕਿ ਪੋਸਟਾਂ ਨਹੀਂ ਆਈਆਂ, ਇਹ ਸਰਕਾਰ ਤਾਂ ਕਹਿੰਦੀ ਕਿ ਇਸ ਸਰਕਾਰ ਦੇ ਵਿੱਚ ਹੀ ਸਿੱਖਿਆ ਕ੍ਰਾਂਤੀ ਆਈ ਹੈ, ਬਦਲਾਅ ਆਇਆ, ਇੰਨੀਆਂ ਭਰਤੀਆਂ 54,000 55,000 ਭਰਤੀ ਕੀਤੀ ਅਸੀਂ।
ਸਕੂਲ ਜਿਹੜੇ ਆ ਖਾਲੀ ਪਏ ਟੀਚਰਾਂ ਤੋਂ ਬਿਨਾਂ। ਆਰਟੀਆਈ ਲਗਾਈ, ਆਰਟੀਆਈ ਅਸੀਂ ਜਿਹੜੇ ਆਰਟੀਆਈ ਲਗਾ ਕੇ ਪਤਾ ਕੀਤਾ, ਕਾਫੀ ਗਿਣਤੀ ਦੇ ਵਿੱਚ ਜਿਹੜੀ ਸਕੂਲਾਂ ਦੇ ਵਿੱਚ ਜਿਹੜੀਆਂ ਨੇ ਖਾਲੀ ਨੇ।
ਇੱਕ ਪਾਸੇ 15 ਅਗਸਤ ਨੂੰ ਆਜ਼ਾਦੀ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਦੂਜੇ ਪਾਸੇ ਜਿਹੜੇ ਬੇਰੁਜ਼ਗਾਰ ਹੈ ਉਹਨਾਂ ਲਈ ਇਹ ਦਿਨ ਗੁਲਾਮੀ ਨਾਲੋਂ ਵੀ ਭੈੜਾ ਹੈ, ਕਿਉਂਕਿ ਰਾਤ ਦੀਆਂ ਘਰ ਘਰ ਦੇ ਵਿੱਚ ਪੁਲਿਸ ਜਾ ਰਹੀ ਹੈ ਕਿ ਕਿਤੇ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ 15 ਅਗਸਤ ਤੇ ਦਰਸ਼ਨ ਨਾ ਦੇ ਦਿਓ। ਤੁਹਾਡੇ ਦਰਸ਼ਨ ਨਹੀਂ ਕਰਨੇ ਮੁੱਖ ਮੰਤਰੀ ਸਾਹਿਬ ਨੇ, ਤੁਹਾਨੂੰ ਲੁਕੋ ਕੇ ਰੱਖਣ ਦੇ ਆਰਡਰ ਆਏ ਹੈ।
ਅੱਜ ਵੀ ਸਾਡੇ ਸਾਥੀ ਘਰਾਂ ਦੇ ਵਿੱਚ ਜਿਹੜੇ ਆ ਡਿਟੇਨ ਕੀਤੇ ਪਏ ਆ ਸਰ, ਜੇਲ੍ਹਾਂ ਵਿੱਚ ਜਿਹੜੇ ਆ, ਜੇਲ੍ਹ ਦੇ ਵਿੱਚ ਜਿਹੜਾ ਕੀ ਇਸ ਟਾਈਮ ਜਿਹੜਾ ਕਿ ਥਾਣਿਆਂ ਵਿੱਚ ਬੰਦ।
ਮਲਟੀਪਰਪਜ਼ ਹੈਲਥ ਵਰਕਰ ਦੀਆਂ 270 ਪੋਸਟਾਂ ਆਈਆਂ ਨੇ, ਉਹਦੇ ਵਿੱਚ ਉਮਰ ਹੱਦ ਦੀ ਛੋਟ ਨਹੀਂ ਦਿੱਤੀ ਹੈਗੀ, ਉਹੀ ਹੈ ਜੋ ਪਹਿਲਾਂ ਵਾਲਾ ਸੀਗਾ। ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਐਗਜ਼ਿਸਟਿੰਗ ਮੁੱਖ ਮੰਤਰੀ ਜਿਹਦੀ ਆਪਦੀ ਕਹੀ ਹੋਈ ਗੱਲ ਨਹੀਂ ਪੁੱਗਦੀ, ਇਹ 70 ਸਾਲਾਂ 'ਚ ਅਸੀਂ ਪਹਿਲੀ ਵਾਰੀ ਦੇਖਿਆ ਹੈਗਾ। ਅਸੀਂ ਸੋਚਿਆ ਕਿ ਅਸੀਂ ਜਾ ਕੇ ਫਰੀਦਕੋਟ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਫਰਿਆਦ ਰੱਖੀਏ। ਉੱਥੇ ਦੇਖੋ ਤੁਸੀਂ, ਪੁਲਿਸ ਨੇੜੇ ਨਹੀਂ ਖੜਕਣ ਦਿੰਦੀ ਕਿਸੇ ਨੂੰ, ਬੱਸ ਅੱਡੇ 'ਚ ਨਹੀਂ ਖੜਨ ਦਿੱਤਾ ਜਾ ਰਿਹਾ, ਕਿਸੇ ਰੇਲਵੇ ਸਟੇਸ਼ਨ, ਕਿਤੇ ਹੋਰ ਜਨਤਕ ਥਾਂ ਤੇ ਕਿ ਇੱਥੇ ਮੁੱਖ ਮੰਤਰੀ ਨੇ ਆਉਣਾ, ਭਾਈ ਇੱਥੋਂ ਜਾਓ। ਸਾਡੀ 2000 ਜਿਹੜੀ ਆ ਪੀਟੀਆਈ ਦੀ ਪੋਸਟ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ ਆ, ਭਰਤੀ ਹਾਈ ਕੋਰਟ ਨੇ ਰੱਦ ਕਰਤੀ। ਇਹ ਐਡੇ ਨਿਕੰਮੇ ਨੇ, ਦੇਖੋ ਇਹਨਾਂ ਕੋਲੇ ਦੋ ਦੋ ਵਕੀਲ ਨੇ, ਮੁੱਖ ਮੰਤਰੀ ਖੁਦ ਕਹਿੰਦਾ ਮੈਂ ਵਕੀਲ ਹਾਂ, ਫਿਰ ਕਿਉਂ 2000 ਪੀਟੀਆਈ ਪੋਸਟ ਨੂੰ ਉੱਥੇ ਕੋਰਟ ਦੇ ਵਿੱਚ ਇਹਨਾਂ ਨੇ ਡਿਫੈਂਡ ਨਹੀਂ ਕੀਤਾ?
ਅਸੀਂ ਤੁਹਾਡੇ ਚੈਨਲ ਰਾਹੀਂ ਇਹਨਾਂ ਦੇ 92 ਐਮਐਲਏ ਜਿਹੜੇ ਆ ਇਹਨਾਂ ਨੂੰ ਚੈਲੰਜ ਕਰਦੇ ਆ ਸਰ, ਮੀਡੀਆ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ, ਇੱਕ ਸਿੰਗਲ ਪੋਸਟ ਵੀ ਸਰ, ਟੀਚਿੰਗ ਲਾਈਨ ਦੇ ਵਿੱਚ ਇੱਕ ਸਿੰਗਲ ਪੋਸਟ ਵੀ ਜਿਹੜਾ ਹੈ ਕਹਿ ਦੇਣ ਵੀ ਅਸੀਂ ਇੱਕ ਸਿੰਗਲ ਪੋਸਟ ਵੀ ਜਿਹੜੀ ਸਰਕਾਰ ਨੇ ਕੱਢੀ, ਇੱਕ single post sir.
BEd TET pass ਦੇ ਵਿੱਚ 55% ਦੀ ਜਿਹੜੀ ਬੇਤੁਕੀ ਸ਼ਰਤ ਇਹਨਾਂ ਨੇ ਲਾਈ ਹੈ, ਉਸ ਤੋਂ ਲਗਭਗ 80%, 70% ਕੇਡਰ ਪੀੜਤ ਹੈ ਜਿਹੜਾ ਬਿਨਾਂ ਪੇਪਰ ਦਿੱਤੇ, ਸਿੱਧਾ ਬਿਨਾਂ ਐਗਜ਼ਾਮ ਦਿੱਤੇ, ਮਤਲਬ ਬਿਨਾਂ ਕੰਪੀਟੀਸ਼ਨ ਤੋਂ ਐਗਜ਼ਾਮ ਤੋਂ ਬਾਹਰ ਹੋ ਜੂਗਾ।
ਜੇਕਰ ਰਾਜਸਥਾਨ, ਹਰਿਆਣਾ ਦੇ ਵਿੱਚ ਜਿਹੜਾ ਸਰ ਏਜ ਦਾ 45 47 ਸਾਲ ਜਿਹੜੀ ਏਜ ਹੈ ਹੋ ਸਕਦੀ ਹੈ, ਤੇ ਪੰਜਾਬ ਦੇ ਜਿਹੜਾ ਕੀ ਹੈ ਕਿ ਅਮੈਂਡਮੈਂਟ ਕਰਨੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 15 ਅਗਸਤ ਤੇ ਫਰੀਦਕੋਟ ਵਿਖੇ ਆਉਣਾ ਤੇ ਉਹਨਾਂ ਦੇ ਸਵਾਗਤ ਲਈ ਬੇਰੁਜ਼ਗਾਰ ਟੈਂਕੀ ਤੇ ਪਹਿਲਾਂ ਹੀ ਚੜ੍ਹ ਗਏ ਹੈ। ਫਰੀਦਕੋਟ ਤੋਂ ਮਹਿਜ 7-8 ਕਿਲੋਮੀਟਰ ਦੀ ਦੂਰੀ ਤੇ ਪਿੰਡ ਸੰਧਵਾਂ, ਜੋ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਦਾ ਪਿੰਡ ਹੈ, ਉਹਨਾਂ ਦੀ ਟੈਂਕੀ ਦੇ ਉੱਤੇ ਬੇਰੁਜ਼ਗਾਰ ਅੱਜ ਸਵੇਰ ਦੇ ਚੜ੍ਹ ਚੁੱਕੇ ਨੇ। ਮੰਗਾਂ ਉਹੀ ਨੇ ਜਿਹੜੀਆਂ ਮੁੱਖ ਮੰਤਰੀ ਸਾਹਿਬ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਰਹੇ ਸੀ ਕਿ ਮੈਂ ਪੂਰੀਆਂ ਕਰੂੰਗਾ। ਅੱਜ ਬੇਰੁਜ਼ਗਾਰਾਂ ਦੇ ਘਰਾਂ 'ਚ ਛਾਪੇ ਵੱਜ ਰਹੇ ਨੇ। ਇੱਕ ਪਾਸੇ 15 ਅਗਸਤ ਨੂੰ ਆਜ਼ਾਦੀ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਦੂਜੇ ਪਾਸੇ ਜਿਹੜੇ ਬੇਰੁਜ਼ਗਾਰ ਹੈ ਉਹਨਾਂ ਲਈ ਇਹ ਦਿਨ ਗੁਲਾਮੀ ਨਾਲੋਂ ਵੀ ਭੈੜਾ ਹੈ, ਕਿਉਂਕਿ ਰਾਤ ਦੀਆਂ ਘਰ ਦੇ ਵਿੱਚ ਪੁਲਿਸ ਜਾ ਰਹੀ ਹੈ ਕਿ ਕਿਤੇ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ 15 ਅਗਸਤ ਤੇ ਦਰਸ਼ਨ ਨਾ ਦੇ ਦਿਓ। ਤੁਹਾਡੇ ਦਰਸ਼ਨ ਨਹੀਂ ਕਰਨੇ ਮੁੱਖ ਮੰਤਰੀ ਸਾਹਿਬ ਨੇ, ਤੁਹਾਨੂੰ ਲੁਕੋ ਕੇ ਰੱਖਣ ਦੇ ਆਰਡਰ ਆਏ ਹੈ। ਜਿਹੜੇ ਕਹਿੰਦੇ ਸੀ ਕਿ ਸਾਡੇ ਰਾਜ ਦੇ ਵਿੱਚ ਧਰਨਾ ਨਹੀਂ ਲੱਗੂਗਾ, ਜਿਹੜੇ ਕਹਿੰਦੇ ਸੀ ਕਿ ਸਾਡੇ ਰਾਜ ਦੇ ਵਿੱਚ ਪੱਗਾਂ ਨਹੀਂ ਲਹਿਣੀਆਂ, ਚੁੰਨੀਆਂ ਨਹੀਂ ਲਹਿਣੀਆਂ, ਟੈਂਕੀਆਂ ਤੇ ਨਹੀਂ ਚੜ੍ਹਨਾ, ਉਹਨਾਂ ਦੇ ਰਾਜ ਦੇ ਵਿੱਚ ਸਭ ਤੋਂ ਵੱਧ ਲੋਕ ਟੈਂਕੀਆਂ ਤੇ ਚੜ੍ਹ ਰਹੇ ਆ। ਇਸ ਵਕਤ ਜਿਹੜੇ ਟੈਂਕੀ ਤੇ ਚੜ੍ਹੇ ਆ, ਇਹ ਉਹ ਬੇਰੁਜ਼ਗਾਰ ਨੇ ਜਿਨ੍ਹਾਂ ਨੂੰ ਆਸ ਸੀ ਕਿ ਜਦ ਬਦਲਾਅ ਆਵੇਗਾ ਤੇ ਸਾਡੇ ਘਰਾਂ ਦੇ ਵਿੱਚ ਵੀ ਜਿਹੜੇ ਚੁੱਲ੍ਹੇ ਆ ਉਹ ਤਪਣਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਰਹੇ ਸੀ ਕਿ ਹੈਲੀਕਾਪਟਰ ਵਾਲਿਆਂ ਨੂੰ ਚੁੱਲ੍ਹਿਆਂ ਦੀ ਅੱਗ ਦਿਖਾਈ ਨਹੀਂ ਦਿੰਦੀ, ਤੇ ਅੱਜ ਚੁੱਲ੍ਹਿਆਂ ਦੀ ਅੱਗ ਦਿਖਾਉਣ ਦੇ ਲਈ ਫਿਰ ਟੈਂਕੀਆਂ ਤੇ ਚੜ੍ਹਨਾ ਪੈਂਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਹੈਲੀਕਾਪਟਰ ਨੇ ਉੱਪਰ ਦੀ ਜਾਣਾ, ਤਾਂ ਉਹਨਾਂ ਨੂੰ ਇਹ ਲੱਗਦਾ ਕਿ ਥੱਲੇ ਬੈਠੇ ਹੋ ਸਕਦਾ ਅਸੀਂ ਦਿਖੀਏ ਨਾ ਤੇ ਟੈਂਕੀ ਤੇ ਹੀ ਚੜ੍ਹ ਜਾਈਏ, ਕੀ ਪਤਾ ਮੁੱਖ ਮੰਤਰੀ ਸਾਹਿਬ ਦੀ ਸਵੱਲੀ ਨਜ਼ਰ ਸਾਡੇ ਤੇ ਪੈ ਜਾਵੇ। ਤਾਂ ਮੁੱਖ ਮੰਤਰੀ ਦੇ ਸਵਾਗਤ ਤੋਂ ਪਹਿਲਾਂ ਜੋ ਬੇਰੁਜ਼ਗਾਰ ਹੈ ਉਹ ਟੈਂਕੀਆਂ ਤੇ ਚੜ੍ਹੇ ਹੋਏ ਆ। ਮੁੱਖ ਮੰਤਰੀ ਸਾਹਿਬ ਨੇ ਅੱਜ ਸ਼ਾਮ ਦੇ ਚਾਂਸ ਹੈ ਜਾਂ ਕੱਲ੍ਹ ਸਵੇਰ ਤੇ ਜਿਹੜਾ ਉਹ ਝੰਡੇ ਚੜਾਉਣ ਲਈ 15 ਅਗਸਤ ਤੇ ਜਿਹੜਾ ਉਹ ਫਰੀਦਕੋਟ ਵਿਖੇ ਆਉਣਾ। ਤਾਂ ਸਾਡੇ ਨਾਲ ਉਹਨਾਂ ਦੇ ਬੇਰੁਜ਼ਗਾਰ ਸਾਥੀ ਨੇ, ਗੱਲਬਾਤ ਕਰਦੇ ਆ। ਕਿਉਂ ਜੀ, ਮੁੱਖ ਮੰਤਰੀ ਸਾਹਿਬ ਨੇ 15 ਅਗਸਤ ਤੇ ਝੰਡਾ ਚੜਾਉਣ ਆਉਣਾ ਹੈ, ਇੰਨਾ ਵੱਡਾ ਦਿਹਾੜਾ ਹੈ, ਤੁਸੀਂ ਟੈਂਕੀਆਂ ਤੇ ਚੜ੍ਹ ਗਏ ਹੋ?
ਅਨੇਕਾਂ 15 ਅਗਸਤ, 26 ਜਨਵਰੀ ਅਸੀਂ ਦੇਖ ਚੁੱਕੇ ਹਾਂ, ਸਾਡੇ ਧੌਲੇ ਆ ਗਏ, ਲੇਕਿਨ ਕਿਸੇ 15 ਅਗਸਤ ਤੇ, ਕਿਸੇ 26 ਜਨਵਰੀ ਤੇ ਜਾਂ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਤੇ ਮਾਨ ਸਾਹਿਬ ਸਾਨੂੰ ਨਹੀਂ ਮਿਲੇ ਹੈਗੇ ਤੇ ਮਾਨ ਸਾਹਿਬ ਨੂੰ ਅਸੀਂ ਦਿਸਦੇ ਨਹੀਂ ਹੈਗੇ। ਅਸੀਂ ਸੋਚਿਆ ਖੋਰੇ ਉੱਚੇ ਚੜ੍ਹ ਜਾਈਏ ਤੇ ਖੋਰੇ ਮਾਨ ਸਾਹਿਬ ਦੀ ਨਜ਼ਰ 'ਚ ਆ ਜਾਈਏ ਅਸੀਂ, ਤੇ ਇਹ ਕੋਈ ਸ਼ੌਂਕ ਨਹੀਂ ਹੈ, ਇਹ ਮਜਬੂਰੀ ਹੈ। ਮੈਂ ਦੱਸ ਦੇਣਾ ਚਾਹੁੰਦਾ, ਇਹਨਾਂ 'ਚੋਂ ਦੋ ਸਾਥੀ ਟੈਂਕੀ ਤੇ ਚੜ੍ਹੇ ਨੇ, ਇੱਕ 55% ਦੀ ਸ਼ਰਤ ਤੋਂ ਪੀੜਤ ਹੈ ਔਰ ਦੂਜਾ ਉਮਰ ਹੱਦ ਦੀ ਸ਼ਰਤ ਤੋਂ ਪੀੜਤ ਹੈ। ਮੁੱਖ ਮੰਤਰੀ ਸਾਹਿਬ ਅਨੇਕਾਂ ਵਾਰ ਅਨੇਕਾਂ ਪੋਲੀਟੀਕਲ ਰੈਲੀਆਂ ਤੋਂ, ਇੱਥੋਂ ਤੱਕ ਕਿ ਕਿਸੇ 26 ਜਨਵਰੀ ਤੋਂ ਵੀ, ਕਿਸੇ 15 ਅਗਸਤ ਤੋਂ, ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਤੋਂ ਕਿਤੇ ਵੀ ਰਾਜਨੀਤੀ ਕਰਨ ਤੋਂ ਟਲਦੇ ਨਹੀਂ ਹੈਗੇ ਕਿ ਮੈਂ ਉਮਰ ਦੀ ਹੱਦ ਵਧਾ ਦੂੰਗਾ, ਤੁਹਾਡੇ ਕੋਲੇ ਤਜਰਬਾ ਗਾ, ਮੈਂ ਤੁਹਾਨੂੰ ਰੁਲਣ ਨਹੀਂ ਦਿੰਦਾ ਹੈਗਾ। ਲੇਕਿਨ ਮਲਟੀਪਰਪਜ਼ ਹੈਲਥ ਵਰਕਰ ਦੀਆਂ 270 ਪੋਸਟਾਂ ਆਈਆਂ ਨੇ, ਉਹਦੇ ਵਿੱਚ ਉਮਰ ਹੱਦ ਦੀ ਛੋਟ ਨਹੀਂ ਦਿੱਤੀ ਹੈਗੀ, ਉਹੀ ਹੈ ਜੋ ਪਹਿਲਾਂ ਵਾਲਾ ਸੀਗਾ।
ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਐਗਜ਼ਿਸਟਿੰਗ ਮੁੱਖ ਮੰਤਰੀ ਜਿਹਦੀ ਆਪਦੀ ਕਹੀ ਹੋਈ ਗੱਲ ਨਹੀਂ ਪੁੱਗਦੀ, ਇਹ 70 ਸਾਲਾਂ 'ਚ ਅਸੀਂ ਪਹਿਲੀ ਵਾਰੀ ਦੇਖਿਆ ਹੈਗਾ।
ਹਾਂ ਹਾਂ, ਮਤਲਬ ਇੱਕ ਗੱਲ ਇਹ ਹੈ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨਾ ਧਰਨੇ ਲੱਗਣ, ਨਾ ਟੈਂਕੀਆਂ ਤੇ ਚੜ੍ਹਨਾ, ਚੁੰਨੀਆਂ ਲੈਣ, ਨਾ ਪੱਗਾਂ ਰੋਲਣ, ਤੁਸੀਂ ਫੇਰ ਚੜ੍ਹੀ ਜਾਂਦੇ ਹੋ।
ਉਹ ਇਹਨਾਂ ਦਾ ਫਾਰਮੂਲਾ ਹੈਗਾ, ਇਹ ਨਹੀਂ ਹੈਗਾ ਕਿ ਮੰਗਾਂ ਪੂਰੀਆਂ ਕਰਕੇ ਅਸੀਂ ਧਰਨੇ ਖਤਮ ਕਰਨੇ ਨੇ।
ਹੂੰ।
ਅਸੀਂ ਰਾਤ ਦੇ ਨਿਕਲੇ ਹੋਏ ਹਾਂ ਘਰਾਂ 'ਚੋਂ।
ਅੱਛਾ ਜੀ।
ਅਸੀਂ ਸੋਚਿਆ ਕਿ ਅਸੀਂ ਜਾ ਕੇ ਫਰੀਦਕੋਟ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਫਰਿਆਦ ਰੱਖੀਏ।
ਹੂੰ
ਉੱਥੇ ਦੇਖੋ ਤੁਸੀਂ, ਪੁਲਿਸ ਨੇੜੇ ਨਹੀਂ ਖੜਕਣ ਦਿੰਦੀ ਕਿਸੇ ਨੂੰ, ਬੱਸ ਅੱਡੇ 'ਚ ਨਹੀਂ ਖੜਨ ਦਿੱਤਾ ਜਾ ਰਿਹਾ, ਕਿਸੇ ਰੇਲਵੇ ਸਟੇਸ਼ਨ, ਕਿਤੇ ਹੋਰ ਜਨਤਕ ਥਾਂ ਤੇ ਕਿ ਇੱਥੇ ਮੁੱਖ ਮੰਤਰੀ ਨੇ ਆਉਣਾ, ਭਾਈ ਇੱਥੋਂ ਜਾਓ, ਤਾਂ ਸਾਡੇ ਕੋਲੇ ਹੋਰ ਰਾਹ ਕੋਈ ਵੀ ਨਹੀਂ ਬਚਦਾ ਹੈਗਾ।
ਹੂੰ ਹੂੰ ਹੂੰ
ਤਾਂ ਕਰਕੇ ਅਸੀਂ ਮਜਬੂਰਨ ਆਪਦੀ ਗੱਲ ਕਹਿਣ ਵਾਸਤੇ ਜਿਹੜਾ ਹੈ ਉਹ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ। ਦੇਖੋ ਕਣੀਆਂ ਵੀ ਪੈ ਰਹੀਆਂ, ਸਾਡੇ ਸਾਥੀ ਉੱਤੇ ਡਟੇ ਹੋਏ ਨੇ, ਔਰ ਜਿੰਨਾ ਚਿਰ ਮੁੱਖ ਮੰਤਰੀ ਖੁਦ ਨਹੀਂ ਮਿਲਦੇ ਓਨਾ ਚਿਰ ਸਾਡੇ ਸਾਥੀ ਉੱਤੇ ਰਹਿਣਗੇ ਬਿਲਕੁਲ।
ਹੂੰ ਹੂੰ
ਜੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਿਸੇ ਨਾ ਕਿਸੇ ਹਿਸਾਬ ਨਾਲ, CID ਸਾਨੂੰ ਕਹਿ ਦਿੰਦੀ ਹੈ ਕਿ ਆਓ ਤੁਹਾਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਾਉਣੇ ਆ, ਤੁਸੀਂ ਕਿਉਂ ਧਰਨੇ ਲਾਉਂਦੇ ਹੋ, ਤੇ ਉੱਥੇ ਇਹੋ ਜਿਹੇ ਕਿਸੇ ਅਫਸਰ ਨਾਲ ਮਿਲਾ ਦਿੱਤਾ ਜਾਂਦਾ ਹੈ ਜਿਹੜਾ ਵਾਰੀ-ਵਾਰੀ ਵਾਰੀ-ਵਾਰੀ ਇੱਕੋ ਹੀ ਗੱਲ ਕਹਿੰਦਾ ਗਾ ਕਿ ਅੰਡਰ ਪ੍ਰੋਸੈਸ ਹੈ ਤੁਹਾਡਾ, ਅੰਡਰ ਪ੍ਰੋਸੈਸ ਹੈ। ਅਸੀਂ ਪੁੱਛਦੇ ਹਾਂ ਜਿਹੜੀ ਮਲਟੀਪਰਪਜ਼ ਹੈਲਥ ਵਰਕਰ ਦੀ ਭਰਤੀ ਹੈ, 26 ਤਰੀਕ ਨੂੰ ਉਹਦਾ ਪੋਰਟਲ ਬੰਦ ਹੋ ਜਾਣਾ ਹੈ, ਤੇ ਹਾਈ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ ਗਾਈਡਲਾਈਨ ਨੇ ਜਿਨ੍ਹਾਂ ਦੇ ਮੁਤਾਬਕ ਕਿ ਇੱਕ ਵਾਰੀ ਜਦੋਂ ਪੋਰਟਲ ਬੰਦ ਹੋ ਗਿਆ ਉਦੋਂ ਬਾਅਦ ਕੁਝ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਸ ਸਰਕਾਰ ਦਾ ਮੁੱਖ ਮੰਤਰੀ ਜਿਹੜੇ ਨੇ ਆਪ ਵਾਅਦਾ ਕੀਤਾ, ਕਿ ਉਹਦੀ ਵੀ ਨਹੀਂ ਚੱਲੂਗੀ?
ਹੂੰ। ਕੀ ਲੱਗਦਾ, ਆਜ਼ਾਦੀ ਆਈ ਤੁਹਾਡੇ ਵਿਹੜਿਆਂ ਦੇ ਵਿੱਚ?
ਨਹੀਂ।
ਬਦਲਾਅ ਆਇਆ?
ਨਾ ਜੀ, ਕੋਈ ਬਦਲਾਅ ਨਹੀਂ ਆਇਆ ਜੀ।
ਹੂੰ। ਮੁੱਖ ਮੰਤਰੀ ਕਹਿੰਦੇ ਸੀ ਬਦਲਾਅ ਆ ਗਿਆ।
ਨਾ ਜੀ, ਸਾਡੇ ਬੇਰੁਜ਼ਗਾਰਾਂ ਦੇ ਲਈ ਤਾਂ ਕੋਈ ਵੀ ਬਦਲਾਅ ਨਹੀਂ ਆਇਆ ਜੀ।
ਕੋਈ ਬਦਲਾਅ ਨਹੀਂ?
ਨਾ ਜੀ।
ਕੀ ਲੱਗਦਾ ਜੀ, ਮਤਲਬ ਜਿਹੜੇ ਕਹਿੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਹੋਊ, ਆਮ ਲੋਕਾਂ ਦਾ ਮੁੱਖ ਮੰਤਰੀ ਹੋਊ, ਸੱਥਾਂ 'ਚ ਚੱਲੂਗੀ, ਤੁਹਾਡੀ ਗੱਲ ਤਾਂ ਹਰ ਬੰਦਾ ਸੁਣੂਗਾ, ਮੁੱਖ ਮੰਤਰੀ ਤੁਹਾਡੀ ਗੱਲ ਸੁਣੂਗਾ, ਘਰ ਦਰਵਾਜ਼ੇ ਖੁੱਲੇ ਹੋਣਗੇ, ਹੈ ਉਹ ਜਿਹਾ ਕੁਛ?
ਆਮ ਘਰਾਂ ਚੋਂ ਸਰਕਾਰ ਚੱਲਣੀ ਨਾ 1947 ਤੋਂ ਆਪਾਂ ਆਜ਼ਾਦ ਹੋਏ, ਨਾ ਪਹਿਲਾਂ ਚੱਲੀ ਹੈ ਤੇ ਨਾ ਹੁਣ ਚੱਲੀ।
ਹੂੰ
ਆਹ ਤਾਂ ਇਹਨਾਂ ਦੇ ਜਦੋਂ ਸਰਕਾਰ ਬਣਾਉਣੀ ਸੀ, ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਦਾਅਵੇ ਕਰਦੇ ਸੀ, ਪਰ ਉਹੀ ਮਾਹੌਲ ਹੈ, ਉਹੀ ਸਭ ਕੁਝ ਕ੍ਰੀਏਟ ਕੀਤਾ ਜਾ ਰਿਹਾ ਹੈਗਾ, VIP ਸਭ ਕੁਝ ਉਹੀ ਹੈ।
ਹੂੰ ਹੂੰ ਹੂੰ
ਹੁਣ ਤੁਸੀਂ ਜਾ ਕੇ ਫਰੀਦਕੋਟ ਵੇਖੋ, ਆਮ ਬੰਦੇ ਨੂੰ ਫਰੀਦਕੋਟ ਵਿੱਚ ਐਂਟਰ ਨਹੀਂ ਕੀਤਾ ਦਿੱਤਾ ਜਾਂਦਾ ਗਾ।
ਹੂੰ
ਜੇ ਕੋਈ ਬਾਈ ਚਾਂਸ ਜਾਂਦਾ ਵੀ 100 ਇਨਕੁਆਇਰੀ ਹੁੰਦੀ ਉਹਦੀ।
ਹੂੰ
ਆਹ ਜਿਹੜਾ ਆਮ ਜਿਹੜੇ ਕਹਿੰਦੇ ਹੁੰਦੇ ਸੀ ਵੀ ਸਾਡੀ ਸਰਕਾਰ ਆਉਣ ਤੇ ਨਾ ਕੋਈ ਧਰਨਾ ਲੱਗੂਗਾ, ਨਾ ਕੋਈ ਪੱਗ ਰੁਲੂਗੀ, ਨਾ ਕਿਸੇ ਦੇ ਕੇਸ ਪੱਟੇ ਜਾਣਗੇ, ਸਭ ਉਹੀ ਢਾਂਚਾ, ਉਹੀ ਸਿਸਟਮ, ਉਹੀ ਕੁਛ ਚੱਲ ਰਿਹਾ ਗਾ।
ਹੂੰ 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 ਹੂੰ
ਸਰਕਾਰਾਂ ਬੰਦੇ ਬਦਲੇ ਹੈ ਤੇ ਸਿਸਟਮ ਉਹੀ ਹੈ।
ਹੂੰ ਹੂੰ
ਹਰ ਵਰਗ ਪੀੜਤ ਹੈ, ਬੇਰੁਜ਼ਗਾਰ ਹੋਏ ਹੈ, ਕੋਈ ਭਾਵੇਂ ਆਪਣੇ ਅਧਿਆਪਕ ਜਥੇਬੰਦੀਆਂ, ਮਲਟੀਪਰਪਜ਼ ਹੈਲਥ ਵਰਕਰ, ਸਾਰੇ ਜਿੰਨੇ ਵੀ ਜਥੇਬੰਦੀਆਂ, ਸਾਰੇ ਆਪਣੇ ਪੀੜਤ ਹੈ ਤੋਂ।
ਹੂੰ ਹੂੰ ਹੂੰ
ਤੇ ਸਭ ਤੋਂ ਵੱਡੀ ਜਿਹੜੇ ਸਾਡੇ ਸਾਥੀ ਹੈ, ਆਪਣਾ ਜਿਹੜਾ ਬੀਐਡ ਟੈਟ ਪਾਸ ਦੇ ਵਿੱਚ 55% ਦੀ ਜਿਹੜੀ ਬੇਤੁਕੀ ਸ਼ਰਤ ਇਹਨਾਂ ਨੇ ਲਾਈ ਹੈ, ਉਸ ਤੋਂ ਲਗਭਗ 80% 70% ਕੇਡਰ ਪੀੜਤ ਹੈ ਜਿਹੜਾ ਬਿਨਾਂ ਪੇਪਰ ਦਿੱਤੇ ਸਿੱਧਾ, ਬਿਨਾਂ ਐਗਜ਼ਾਮ ਦਿੱਤੇ, ਮਤਲਬ ਬਿਨਾਂ ਕੰਪੀਟੀਸ਼ਨ ਤੋਂ ਐਗਜ਼ਾਮ ਤੋਂ ਬਾਹਰ ਹੋ ਜਾਊਗਾ ਜੀ।
ਹੂੰ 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 ਐਗਜ਼ਾਮ ਤੋਂ ਬਾਹਰ ਹੋ ਜਾਣਾ।
ਹਾਂਜੀ।
ਮਤਲਬ ਕੀ, ਮਤਲਬ ਜਿਹੜੀ ਗੱਲ ਦੀ ਜਿਹੜੀਆਂ ਗੱਲਾਂ ਕਰਕੇ ਆਏ ਸੀ, ਜਿਹੜੀਆਂ ਗੱਲ ਵਾਅਦੇ ਕਰਕੇ ਆਏ ਸੀ, ਉਹ ਵਾਅਦਿਆਂ ਤੇ ਕਿਤੇ ਨੇੜੇ ਤੇੜੇ ਹੋਏ ਆ?
ਬਿਲਕੁਲ ਨਹੀਂ, ਜਿਹੜੇ ਵਾਅਦੇ ਕਰਕੇ ਆਏ ਸੀ ਉਹਨਾਂ ਵਾਅਦਿਆਂ ਤੇ ਬਿਲਕੁਲ ਨੇੜੇ ਤੇੜੇ ਵੀ ਹੈ ਨਹੀਂ ਗਏ। ਇਹ ਤਾਂ ਇੱਕ ਦਸਤੂਰ ਹੀ ਬਣ ਗਿਆ ਕਿ ਇੱਕ ਵਾਰੀ ਝੂਠ ਬੋਲੋ ਤੇ ਝੂਠ ਬੋਲ ਕੇ ਸਰਕਾਰ ਬਣਾ ਲਓ, ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਲੀਡਰਾਂ ਦੇ ਨੇੜੇ ਨਹੀਂ ਲੱਗਣ ਦਿੰਦਾ ਕਿਸੇ ਨੂੰ।
ਹਾਂ ਹੂੰ
ਤੇ ਇਹ ਇੱਕ ਬਹੁਤ ਵਧੀਆ ਕੰਮ ਹੈ। ਤੇ ਇਹਨਾਂ ਨੇ ਜਿਹੜੇ ਸਾਡੇ ਵਰਗੇ ਸੀਗੇ ਸਰ, ਸਾਡੇ 'ਚ ਤੇ ਉਹਨਾਂ 'ਚ ਫਰਕ ਇਹ ਹੈ ਵੀ ਅਸੀਂ ਸੱਚ ਦੇ ਰਾਹ 'ਤੇ ਸੰਘਰਸ਼ ਲੜਿਆਗਾ ਜਿੰਨਾ ਵੀ ਲੜਿਆ, ਤੇ ਜਿਹੜੇ ਇਹਨਾਂ ਵਾਲੇ ਨੇ ਉਹ ਪਹਿਲਾਂ ਝੂਠ ਬੋਲ ਕੇ ਤੇ ਹੁਣ ਉਹ ਕੀ ਉਹਨਾਂ ਦੇ ਹਾਲ ਨੇ ਤੇ ਕੀ ਉਹਨਾਂ ਦੀਆਂ ਪ੍ਰਾਪਰਟੀਆਂ ਦਾ ਦੁੱਗਣੀ ਚੌਗਣੀ ਜਾਂ ਕਿੰਨਾ ਜ਼ਿਆਦਾ ਵਾਧਾ ਹੋਇਆਗਾ।
ਹੂੰ
ਤੇ ਸਾਡੀਆਂ ਇਹਨਾਂ ਨੇ ਜਿਹੜੀਆਂ ਉਹ ਉਮਰਾਂ ਲਾਤੀਆਂ ਨੇ, ਸਾਡੀਆਂ ਉਮਰਾਂ ਸਾਨੂੰ ਦੇਖੋ ਸਾਡੇ ਕਿੱਡੇ ਕਿੰਨੀ ਕਿੰਨੀ ਸਾਡੀ ਉਮਰ ਹੋ ਗਈ। ਇਹ ਸਾਡਾ ਸਾਰੇ ਦਾ ਸਾਰਾ ਜਿਹੜੀ ਪੜ੍ਹਾਈ ਕੀਤੀ ਹੋਈ ਸੀ ਉਹ ਵੀ ਸਾਡੀ ਖੂਹ ਖਾਤੇ ਇਹਨਾਂ ਲੀਡਰਾਂ ਨੇ ਪਾਤੀ, ਕੋਈ ਬਦਲਾਅ ਨਹੀਂ ਹੋਇਆ। ਜਿਹੜੇ ਕਹਿੰਦੇ ਸੀ ਸੱਥਾਂ 'ਚੋਂ ਸਰਕਾਰ ਚੱਲੂਗੀ, ਸੀਐਮ ਮਾਨ ਆਪਦੇ ਸੰਗਰੂਰ ਜਿਹੜੀ ਰਿਹਾਇਸ਼ ਆ ਉੱਥੇ ਨਹੀਂ ਆਉਂਦਾ ਹੈਗਾ। ਸੱਥਾਂ 'ਚੋਂ ਆਉਣੀ ਤਾਂ ਦੂਰ ਦੀ ਗੱਲ ਹੈ। ਮੈਂ ਚੈਲੰਜ ਕਰਦਾਂਗਾ ਵੀ ਲੈ ਤੂੰ ਸੰਗਰੂਰ ਆਪਦੀ ਕੋਠੀ 'ਚੋਂ ਸਰਕਾਰ ਚਲਾ ਕੇ ਦਿਖਾ ਦੇ, ਸੱਥਾਂ 'ਚੋਂ ਚਲਾਉਣੀ ਤਾਂ ਬਹੁਤ ਦੂਰ ਦੀ ਗੱਲ ਹੈਗੀ, ਇਹ ਤੋਂ ਉੱਥੇ ਵੀ ਨਹੀਂ ਚੱਲਦੀ ਹੈਗੀ। ਅਸੀਂ ਇੰਨੀਆਂ ਜਥੇਬੰਦੀਆਂ ਨੂੰ ਚੰਡੀਗੜ੍ਹ ਮੀਟਿੰਗ ਦਾ ਟਾਈਮ ਦਿੰਦੇ ਨੇ ਔਰ ਕਦੇ ਕਰ ਲੈਂਦੇ ਆ ਮੀਟਿੰਗ, ਕਦੇ ਕਰਦੇ ਨਹੀਂ, 2600 ਵਾਰੀ ਰੱਦ ਕਰ ਦਿੰਦੇ ਨੇ। ਜੇ ਇਹ ਮਾਨ ਸਾਹਿਬ ਕਹਿੰਦੇ ਨੇ ਕਿ ਅਸੀਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਅਸੀਂ ਕਹਿੰਦੇ ਹਾਂ ਵੀ ਛੱਡੋ ਪਰਾਂ ਸੱਥਾਂ ਨੂੰ, ਗਲੀਆਂ ਨੂੰ, ਸੜਕਾਂ ਨੂੰ ਛੱਡ ਦਿਓ, ਤੁਸੀਂ ਸੀਐਮ ਹਾਊਸ ਤੋਂ ਸਰਕਾਰ ਚਲਾ ਕੇ ਦਿਖਾਓ, ਸੰਗਰੂਰ ਤੋਂ ਸਰਕਾਰ ਚਲਾ ਕੇ ਦਿਖਾਓ। ਉੱਥੇ ਲੋਕ ਆਉਣ, ਲੋਕਾਂ ਲਈ ਦਰਵਾਜ਼ਾ ਖੁੱਲ੍ਹਾ ਹੋਵੇ, ਲੇਕਿਨ ਜਿੰਨੇ ਪੁਲਿਸ ਵਾਲਿਆਂ ਦੀ ਗਿਣਤੀ ਬਾਹਰ ਹੁੰਦੀ ਹੈ ਉਦੋਂ ਦੁੱਗਣੀ ਚੌਗਣੀ ਅੰਦਰ ਬੈਠੀ ਹੁੰਦੀ ਹੈ ਸਵਾਗਤ ਕਰਨ ਵਾਸਤੇ ਵੀ ਜੇ ਕਿਤੇ ਕੋਈ ਬੇਰੁਜ਼ਗਾਰ ਨਾ ਵੜ ਜੇ, ਕੋਈ ਕਿਸਾਨ ਨਾ ਆ ਜੇ, ਕੋਈ ਮਜ਼ਦੂਰ ਆਪਦੀਆਂ ਮੰਗਾਂ ਲੈ ਕੇ ਨਾ ਆ ਜੇ।
ਹੁਣ ਕੀ ਲੱਗਦਾ ਤੁਹਾਨੂੰ ਵੀ ਕਿੰਨਾ ਚਿਰ ਤੁਹਾਨੂੰ ਇੱਥੇ ਟਿਕਣ ਦੇਣਗੇ?
ਕੋਈ ਪਤਾ ਨਹੀਂ ਸਾਨੂੰ ਕਿੰਨਾ ਚਿਰ ਟਿਕਣ ਦੇਣਗੇ, ਪਰ ਜਿੰਨਾ ਵੀ ਸਾਡੇ ਅੰਦਰ ਦਮ ਹੈ ਅਸੀਂ ਆਪਦਾ ਸੰਘਰਸ਼ ਲੜਾਂਗੇ। ਔਰ ਇੱਕ ਗੱਲ ਤੈਅ ਹੈਗੀ ਕਿ ਇਹ ਸਰਕਾਰ ਦੇ ਪੱਲੇ ਦੱਲੇ ਕੁਛ ਵੀ ਨਹੀਂ ਹੈਗਾ। ਇਹ ਕੇਰਾਂ ਜ਼ੋਰ ਅਜ਼ਮਾਈ ਕਰਕੇ ਦੇਖਦੇ ਨੇ। ਲੈਂਡ ਪੂਲਿੰਗ ਪਾਲਿਸੀ ਤੇ ਵੀ ਦੇਖਿਆ ਸੀਗਾ, ਬੜੇ ਫਾਇਦੇ ਗਿਣਾਉਂਦੇ ਸੀਗੇ, ਤੇ ਹੁਣ ਕਹਿੰਦੇ ਕਿਸਾਨਾਂ ਦੇ ਪਸੰਦ ਨਹੀਂ ਆਈ ਹੈਗੀ, ਅਸੀਂ ਵਾਪਸ ਲੈਂਦੇ ਹਾਂ। ਅਸੀਂ ਇਹਨੂੰ ਦੱਸ ਦਿੰਦੇ ਉਵੇਂ ਦੀ ਉਵੇਂ ਉਮਰ ਹੱਦ ਛੋਟ ਵੀ ਲਾਗੂ ਕਰਾਵਾਂਗੇ, ਤੇ ਜਿਹੜੀ 55% ਦੀ ਸ਼ਰਤ ਹੈ, ਚਾਹੇ ਮਾਸਟਰ ਕਾਡਰ ਤੇ ਹੈ, ਚਾਹੇ ਆਰਟ ਐਂਡ ਕਰਾਫਟ ਤੇ ਹੈ, ਚਾਹੇ ਡੀਪੀਆਂ ਤੇ ਪੀਟੀਆਂ ਤੇ ਕਿੰਨੀਆਂ ਵੀ ਭਰਤੀਆਂ ਤੇ ਹੈ, ਉਹ ਜਿਹੜੀ ਹੈ ਸ਼ਰਤ ਅਸੀਂ ਮੁੱਢੋਂ ਰੱਦ ਕਰਵਾਵਾਂਗੇ। ਇਹਨਾਂ ਦਾ 1.5 ਸਾਲ ਲੈ ਗਿਆ ਤੇ ਇਹਨਾਂ ਨੂੰ ਚੈਲੰਜ ਕਰਦੇ ਹਾਂ ਕਿ ਦੇਖ ਲਓ ਸਾਡਾ ਪਰਖ ਲਓ ਸਾਨੂੰ, ਸਾਡਾ ਦਮ ਪਰਖ ਕੇ ਦੇਖ ਲਓ। 1.5 ਸਾਲ ਅਸੀਂ ਤੁਹਾਨੂੰ ਚੈਲੰਜ ਕਰਦੇ ਹਾਂ ਕਿ ਅਸੀਂ ਸੰਘਰਸ਼ ਲੜਦੇ ਰਹਾਂਗੇ, ਤੁਸੀਂ ਸਾਨੂੰ ਦਬਾ ਨਹੀਂ ਸਕੋਗੇ।
ਮਤਲਬ ਟੈਂਕੀਆਂ ਤੇ ਚੜ੍ਹ ਗਏ ਹੋ, ਸਰਕਾਰ ਬੁਲਾਉਂਦੀ ਹੈ, ਮੰਗਾਂ ਕਿਹੜੀਆਂ ਤੁਹਾਡੀਆਂ?
ਇੱਕ ਤਾਂ ਸਾਡੀ ਪਹਿਲੀ ਮੰਗ ਹੈ ਕਿ 55% ਦੀ ਜਿਹੜੀ ਬੇਤੁਕੀ ਸ਼ਰਤ ਹੈ ਉਸ ਨੂੰ ਮੁੱਢੋਂ ਰੱਦ ਕੀਤਾ ਜਾਵੇ।
ਠੀਕ ਹੈ।
ਅਸੀਂ ਕੋਈ ਉਹਦੇ 'ਚ ਸੰਸ਼ੋਧਨ ਨਹੀਂ ਚਾਹੁੰਦੇ। ਜਿਵੇਂ ਲੈਂਡ ਪੂਲਿੰਗ ਪਾਲਿਸੀ ਰੱਦ ਕੀਤੀ ਹੈ, ਉਸੇ ਤਰ੍ਹਾਂ ਮੁੱਢੋਂ ਰੱਦ ਕੀਤਾ ਜਾਵੇ ਔਰ ਮਾਸਟਰ ਕਾਡਰ ਦੀਆਂ ਸਾਰੇ ਵਿਸ਼ਿਆਂ ਦੀਆਂ ਭਰਤੀ ਦਾ ਜਿਹੜਾ ਉਹ ਇਸ਼ਤਿਹਾਰ ਦਿੱਤਾ ਜਾਵੇ। ਲੈਕਚਰਰ ਕਾਡਰ ਦੀਆਂ ਖਾਲੀ ਪਈਆਂ ਜਿੰਨੀਆਂ ਅਸਾਮੀਆਂ ਨੇ ਸਾਰੀਆਂ ਤੇ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ। ਸੋਸ਼ਲ ਸਟੱਡੀ ਨੂੰ ਕੰਸੀਡਰ ਕੀਤਾ ਜਾਵੇ ਔਰ ਜਿਹੜੀ 3.5 ਸਾਲਾਂ ਤੋਂ ਆਰਟ ਐਂਡ ਕਰਾਫਟ the paper ਲਮਕ ਰਿਹਾ ਹੈ, ਉਸ ਪੇਪਰ ਨੂੰ ਕੰਡਕਟ ਕਰਵਾਇਆ ਜਾਵੇ। ਮਲਟੀਪਰਪਜ਼ ਹੈਲਥ ਵਰਕਰ ਦੀਆਂ 270 ਪੋਸਟਾਂ ਤੇ ਉਮਰ ਹੱਦ ਦੀ ਛੋਟ ਦਿੱਤੀ ਜਾਵੇ। ਔਰ ਜਿਹੜੀ ਹੁਣ ਇੱਕ ਨਵੀਂ ਪਾਲਿਸੀ ਲੈ ਕੇ ਆਏ ਨੇ ਸਪੈਸ਼ਲ ਐਜੂਕੇਸ਼ਨ, ਕਹਿੰਦੇ ਅਸੀਂ ਨਵਾਂ ਰੁਜ਼ਗਾਰ ਦੇਣ ਜਾ ਰਹੇ ਹਾਂ, ਇਹ ਵੀ ਝੂਠ ਹੈ, ਸਿਰੇ ਦਾ ਝੂਠ ਹੈ। ਇੱਕ ਨੂੰ ਰੁਜ਼ਗਾਰ ਦਿੰਦੇ ਨੇ ਤੇ ਦੂਜੇ ਦਾ ਰੁਜ਼ਗਾਰ ਖੋਹ ਲੈਂਦੇ ਨੇ। ਸਪੈਸ਼ਲ ਟ੍ਰੇਨਰਾਂ ਦੀ ਗੱਲ ਕਰਾਂ ਤਾਂ ਪ੍ਰਾਇਮਰੀ 'ਚ ETT ਟੀਚਰਾਂ ਦੀ ਔਰ ਸੈਕੰਡਰੀ ਦੇ ਵਿੱਚ ਡਰਾਇੰਗ ਮਾਸਟਰ ਤੇ ਵੋਕੇਸ਼ਨਲ ਮਾਸਟਰਾਂ ਦੀਆਂ ਪੋਸਟਾਂ ਨੂੰ ਕਨਵਰਟ ਕਰਕੇ ਉਹ ਜਿਹੜਾ ਸਪੈਸ਼ਲ ਟ੍ਰੇਨਰਾਂ ਨੂੰ ਦਿੱਤਾ ਜਾ ਰਿਹਾ। ਕੋਈ ਨਵੀਂ ਅਸਾਮੀ ਨਹੀਂ ਸਿਰਜੀ ਹੈਗੀ ਤੇ ਇਹਨਾਂ ਦੀ ਵਜ੍ਹਾ ਕਰਕੇ ਸਾਡੀ 2000 ਜਿਹੜੀ ਆ PTI ਦੀ ਪੋਸਟ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ ਆ, ਭਰਤੀ ਹਾਈ ਕੋਰਟ ਨੇ ਰੱਦ ਕਰਤੀ। ਇਹ ਐਡੇ ਨਿਕੰਮੇ ਨੇ, ਦੇਖੋ ਇਹਨਾਂ ਕੋਲੇ ਦੋ ਦੋ ਵਕੀਲ ਨੇ, ਮੁੱਖ ਮੰਤਰੀ ਖੁਦ ਕਹਿੰਦਾ ਮੈਂ ਵਕੀਲ ਹਾਂ, ਫਿਰ ਕਿਉਂ 2000 PTI post ਨੂੰ ਉੱਥੇ ਕੋਰਟ ਦੇ ਵਿੱਚ ਇਹਨਾਂ ਨੇ ਡਿਫੈਂਡ ਨਹੀਂ ਕੀਤਾ? ਕਿਉਂ 646 ਨੂੰ ਡਿਫੈਂਡ ਨਹੀਂ ਕਰ ਪਾਏ? ਕਿਉਂ ਇਹ 1158 ਨੂੰ ਡਿਫੈਂਡ ਨਹੀਂ ਕਰ ਪਾਏ ਹੈਗੇ? ਤੇ ਇਹ ਸਾਰੀਆਂ ਤਮਾਮ ਜਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਇਸੇ ਸੰਘਰਸ਼ ਦੇ ਲਈ ਡਟੇ ਹੋਏ ਹਾਂ ਔਰ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੋਣਗੀਆਂ ਅਸੀਂ ਸੰਘਰਸ਼ ਲੜਦੇ ਰਹਾਂਗੇ।
ਜਿਹੜੇ ਟੈਂਕੀ ਤੇ ਚੜ੍ਹੇ ਇਹਨਾਂ ਦੇ ਸਾਥੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਲੋੜ ਪੈ ਗਈ ਆ ਉਹਨਾਂ ਨੂੰ। ਮਤਲਬ ਅੱਜ ਮੁੱਖ ਮੰਤਰੀ ਨੇ ਆਉਣਾ ਹੈ, ਦਿਹਾੜਾ ਹੈ 15 ਅਗਸਤ ਦਾ, ਉਹ ਟੈਂਕੀ ਤੇ ਕਿਉਂ?
ਹੈਲੋ,
ਬਾਈ 15 ਅਗਸਤ ਮਨਾਈ ਜਾਣੀ ਹੈ ਪੂਰੇ ਦੇਸ਼ ਦੇ ਵਿੱਚ, ਖਾਸ ਕਰਕੇ ਜਿਹੜੇ ਤੁਸੀਂ ਜ਼ਿਲ੍ਹੇ ਦੇ ਵਿੱਚ ਖੜੇ ਹੋ, ਇੱਥੇ ਮੁੱਖ ਮੰਤਰੀ ਸਾਹਿਬ ਨੇ ਇੱਥੋਂ 8 ਕਿਲੋਮੀਟਰ ਦੂਰ ਤੇ ਝੰਡਾ ਲਹਿਰਾਉਣਾ ਹੈ, ਤੇ ਤੁਸੀਂ ਕਿਉਂ ਟੈਂਕੀ ਤੇ ਚੜ੍ਹ ਗਏ ਹੋ ਉਹਨਾਂ ਦੇ ਸਾਹਮਣੇ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਲੋਕ ਆਵਾਜ਼ ਚੈਨਲ ਦਾ ਸਰ ਬਹੁਤ ਬਹੁਤ ਧੰਨਵਾਦ, ਜੋ ਟਾਈਮ ਟੂ ਟਾਈਮ ਸਮੇਂ ਸਮੇਂ ਬੇਰੁਜ਼ਗਾਰਾਂ ਦੀ ਜਿਹੜੀ ਤੁਸੀਂ ਆਵਾਜ਼ ਜਿਹੜੀ ਹੈ ਇਸ ਗੁੰਗੀ ਬੋਲੀ ਜਿਹੜੀ ਸਰਕਾਰ ਹੈ ਉਸ ਤੱਕ ਜਿਹੜੀ ਹੈ ਪਹੁੰਚਾਉਂਦੇ ਹੋ। ਸ਼ਾਇਦ ਤੁਹਾਡੇ ਰਾਹੀਂ ਜਿਹੜੀ ਬੇਰੁਜ਼ਗਾਰਾਂ ਦੀ ਆਵਾਜ਼ ਜਿਹੜੀ ਉਹਨਾਂ ਤੱਕ ਪਹੁੰਚ ਸਕੇ। ਤਾਂ ਸਰ ਅਸੀਂ ਟੈਂਕੀ ਤੇ ਮਜਬੂਰ ਹੋ ਕੇ ਸਾਨੂੰ ਜਿਹੜਾ ਹੈ ਚੜ੍ਹਨਾ ਪਿਆ। ਇਸ ਸਰਕਾਰ ਨੇ ਸਾਨੂੰ ਮਜਬੂਰ ਕਰਤਾ ਸਰ, ਕਿਉਂਕਿ 3.5 ਸਾਲ ਹੋ ਗਏ ਸਰ, ਸਾਡੀ ਕੋਈ ਇੱਕ ਸਿੰਗਲ ਜਿਹੜੀ ਹੈ ਮਾਸਟਰ ਕੇਡਰ ਦੀ ਕੋਈ ਭਰਤੀ ਨਹੀਂ ਆਈ ਸਰ। ਇੱਕ ਬੇਤੁਕੀ ਸ਼ਰਤ ਜਿਹੜੀ 55% ਵਾਲੀ ਸ਼ਰਤ ਜਿਹੜੀ ਹੈ ਇਹਨਾਂ ਨੇ ਜਿਹੜੀ ਹੈ ਸਾਡੇ ਤੇ ਥੋਪੀ ਹੈ। ਪੁਰਾਣੀਆਂ ਸਰਕਾਰਾਂ ਜਿਹੜੀਆਂ ਸੀ ਉਹਨਾਂ ਟਾਈਮ ਵੀ ਜਿਹੜਾ ਹੈ ਇਹ ਸ਼ਰਤ ਲਾਗੂ ਸੀ। ਯੂਨੀਅਨ ਨੇ ਬੜੇ ਜਿਹੜਾ ਕਾਂਗਰਸ ਸਰਕਾਰ ਦੇ ਟਾਈਮ ਜਿਹੜਾ ਹੈ ਇਹ ਸ਼ਰਤ ਨੂੰ ਜਿਹੜਾ 55% ਵਾਲੀ ਸ਼ਰਤ ਨੂੰ ਜਿਹੜਾ ਹੈ ਕੁਝ ਸਮੇਂ ਲਈ ਜਿਹੜਾ ਹੈ ਉਸ ਟਾਈਮ ਤੁੜਵਾਇਆ ਸੀ, ਰੱਦ ਕਰਵਾਈ ਸੀ। ਆ ਫਿਰ ਜਿਹੜੀ ਹੈ ਸਾਨੂੰ ਆਸ ਸੀ ਇਹ ਸਰਕਾਰ ਤੋਂ ਕਿ ਇਹ ਜਿਹੜੇ ਹੈ ਇਸ 55% ਵਾਲੀ ਸ਼ਰਤ ਨੂੰ ਜਿਹੜਾ ਹੈ ਵੀ ਮੁੱਢੋਂ ਜਿਹੜਾ ਰੱਦ ਕਰਨਗੇ, ਪਰ ਜਿਹੜਾ ਇਹਨਾਂ ਨੇ ਇਹ ਸ਼ਰਤ ਫਿਰ ਥੋਪ ਦਿੱਤੀ ਹੈ ਜੀ। ਤੀਸਰੀ ਗੱਲ ਓਵਰ ਇਹ ਸਰ, ਮੈਂ ਆਪ ਖੁਦ ਜਿਹੜਾ 41 ਕਾਰ ਦੀ ਜਿਹੜਾ ਹੈ ਲਗਭਗ ਜਿਹੜਾ ਹੈ 6 ਮਹੀਨੇ ਜਿਹੜਾ ਹੈ ਪਾਣੀ ਵਾਲੀ ਟੈਂਕੀ ਤੇ ਬੈਠਾ ਰਿਹਾ ਸੀ। ਫਿਰ 4161 ਪੋਸਟਾਂ ਜਿਹੜੀ ਕਾਂਗਰਸ ਸਰਕਾਰ ਲਾਸਟ ਟਾਈਮ ਦੇ ਕੇ ਗਈ ਸੀ, ਉਹਦੇ ਵਿੱਚ ਅੱਜ 3.5 ਸਾਲ ਹੋ ਗਏ ਸਰ, ਮੈਂ ਆਪ ਓਵਰੇਜ ਹੋ ਚੁੱਕਿਆ। ਮਾਨ ਸਾਹਿਬ ਹਰ ਸਟੇਜ ਤੇ ਉਹਨਾਂ ਦੀ ਉਹ ਰਿਕਾਰਡਿੰਗ ਜਿਹੜੀ ਹੈ, ਰਿਕਾਰਡਡ ਵੀਡੀਓ ਦੇਖ ਸਕਦੇ ਹੋ, ਉਹਨਾਂ 'ਚ ਮਾਨ ਸਾਹਿਬ ਆਪ ਬੋਲ ਬੋਲ ਕੇ, ਚੀਕ ਚੀਕ ਕੇ ਹਰ ਜਿਹੜਾ ਹੈ ਰੈਲੀ ਵਿੱਚ ਜਿਹੜੇ ਜਾਂਦੇ ਆ, ਉੱਥੇ ਇਹ ਗੱਲ ਕਹਿੰਦੇ ਆ ਵੀ ਅਸੀਂ ਜਿਹੜਾ ਹੈ ਓਵਰੇਜ ਜਿਹੜੀ ਹੈ, ਜੇਕਰ ਮੰਤਰੀ ਜਿਹੜੇ ਹੈ 80-80 ਸਾਲ ਦੇ ਜਿਹੜੇ ਹੈ ਮੰਤਰੀ ਬਣ ਸਕਦੇ ਆ, ਇਲੈਕਸ਼ਨ ਲੜ ਸਕਦੇ ਆ, ਤਾਂ ਜਿਹੜੇ ਹੈ ਇਹ ਬੇਰੋਜ਼ਗਾਰ ਜਿਹੜੇ ਧਰਨੇ ਲਾਉਂਦੇ ਹੋਏ ਜਿਹੜੇ ਹੈ ਓਵਰੇਜ ਹੋ ਚੁੱਕੇ, ਇਹਨਾਂ ਨੂੰ ਮੌਕਾ ਜ਼ਰੂਰ ਮਿਲੇਗਾ। ਪਰ ਸਭ ਜਿਹੜੀ ਆ ਮਲਟੀਪਰਪਜ਼ ਵਾਲੀ ਜਿਹੜੀ ਹੈਲਥ ਵਰ 270 ਪੋਸਟ ਆਈਆਂ ਨੇ ਮਾਮਲੇ ਦੀਆਂ, ਉਹਨਾਂ ਵਿੱਚ ਜਿਹੜਾ
ਅੱਛਾ, ਇਹ ਇੱਕ ਗੱਲ ਦੱਸਿਓ, ਤੁਸੀਂ ਇਹ ਕਰ ਰਹੇ ਹੋ ਕਿ ਪੋਸਟਾਂ ਨਹੀਂ ਆਈਆਂ, ਇਹ ਸਰਕਾਰ ਤਾਂ ਕਹਿੰਦੀ ਕਿ ਇਸ ਸਰਕਾਰ ਦੇ ਵਿੱਚ ਹੀ ਸਿੱਖਿਆ ਕ੍ਰਾਂਤੀ ਆਈ ਹੈ, ਬਦਲਾਅ ਆਇਆ, ਇੰਨੀਆਂ ਭਰਤੀਆਂ 54,000 55,000 ਭਰਤੀ ਕੀਤੀ ਅਸੀਂ।
ਸਰ ਤੁਸੀਂ ਨਾਲ ਚੱਲਦੇ ਰਹੋ ਸਕੂਲਾਂ ਦੇ ਵਿੱਚ, ਆਪ ਜਿਹੜਾ ਤੁਸੀਂ ਦੇਖੋਗੇ ਸਕੂਲ ਜਿਹੜੇ ਆ ਖਾਲੀ ਪਏ ਟੀਚਰਾਂ ਤੋਂ ਬਿਨਾਂ। ਆਰਟੀ ਲਗਾਈ, ਆਰਟੀ ਅਸੀਂ ਜਿਹੜੇ ਆਰਟੀ ਲਗਾ ਕੇ ਪਤਾ ਕੀਤਾ, ਕਾਫੀ ਗਿਣਤੀ ਜਿਹੜੀ ਸਕੂਲਾਂ ਦੇ ਵਿੱਚ ਜਿਹੜੀਆਂ ਨੇ ਖਾਲੀ ਨੇ। ਇਹ ਸਰਕਾਰ ਹੈ ਬਰੰਦਾ ਤੱਕ।
Hello hello hello.
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਇਹ ਸਰਕਾਰ ਨਾਮ ਤੱਕ ਨਹੀਂ ਲੈ ਰਹੀ ਸਰ ਪੋਸਟਾਂ ਭਰਨ ਦਾ ਜੀ, ਇੱਕ ਸਿੰਗਲ ਪੋਸਟ ਵੀ। ਅਸੀਂ ਤੁਹਾਡੇ ਚੈਨਲ ਰਾਹੀਂ ਇਹਨਾਂ ਦੇ 92 MLA ਜਿਹੜੇ ਹੈ ਇਹਨਾਂ ਨੂੰ ਚੈਲੰਜ ਕਰਦੇ ਆ ਸਰ, ਮੀਡੀਆ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ, ਇੱਕ ਸਿੰਗਲ ਪੋਸਟ ਵੀ ਸਰ ਟੀਚਿੰਗ ਲਾਈਨ ਦੇ ਵਿੱਚ ਇੱਕ ਸਿੰਗਲ ਪੋਸਟ ਵੀ ਜਿਹੜਾ ਹੈ ਕਹਿ ਦੇਣ ਵੀ ਅਸੀਂ ਇੱਕ ਸਿੰਗਲ ਪੋਸਟ ਵੀ ਜਿਹੜੀ ਸਰਕਾਰ ਨੇ ਕੱਢੀ, ਇੱਕ ਸਿੰਗਲ ਪੋਸਟ ਸਰ, ਇੱਕ ਸਿੰਗਲ ਪੋਸਟ ਸਰ ਜਿਹੜਾ ਹੈਗਾ ਨਾ ਜੀ, ਜਿਵੇਂ ਕਹੇਗੀ ਸਰਕਾਰ ਉਵੇਂ ਅਸੀਂ ਕਰਨ ਨੂੰ ਤਿਆਰ ਹੈਗੇ ਹਾਂ ਜੀ।
ਜੀ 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 ਜੀ।
ਤੇ ਅਸੀਂ ਤੁਹਾਡੇ ਚੈਨਲ ਰਾਹੀਂ ਗੁਜ਼ਾਰਿਸ਼ ਕਰਦੇ ਹਾਂ ਸਾਹਿਬ, ਅਕਾਲੀ ਆਏ ਉਹ ਆਪਦਾ ਕੀਤਾ ਕਰ ਗਏ ਚਲੇ ਗਏ, ਕਾਂਗਰਸ ਆਈ ਉਹ ਆਪਦਾ ਕੀਤਾ ਕਰ ਗਈ, ਭੋਗ ਕੇ ਚਲੀ ਗਈ।
ਜੀ
ਅਸੀਂ ਮਾਨ ਸਾਹਿਬ ਨੂੰ ਇਹ ਰਿਕੁਐਸਟ ਕਰਦੇ ਹਾਂ, ਮਾਨ ਸਾਹਿਬ ਤੁਸੀਂ ਜਿਹੜਾ ਹੈ ਉਹਨਾਂ ਵਾਲੀਆਂ ਗਲਤੀਆਂ ਨੂੰ ਨਾ ਦੁਹਰਾਓ।
ਜੀ
ਕੀ ਹੈ ਪੰਜਾਬ ਦੇ ਵਿੱਚ ਜੇਕਰ ਤੁਸੀਂ ਲੋਕਾਂ ਦੇ ਵਿੱਚ ਜਾਣਾ ਚਾਹੁੰਦੇ ਹੋ, ਇੱਕ ਮਿਸਾਲ ਕਾਇਮ ਕਰਕੇ ਜਾਓ, ਪਤਾ ਲੱਗੇ ਜਿਹੜਾ ਇਹ ਜਿਹੜੀਆਂ ਸਾਡੀਆਂ ਜਿਹੜੀਆਂ ਬੇਤੁਕੀਆਂ ਸ਼ਰਤਾਂ ਨੇ, ਜਿਹੜੀਆਂ ਪਿੱਛੇ ਸਰਕਾਰ ਟਾਈਮ ਲੱਗੀਆਂ ਨੇ, ਉਹਨਾਂ ਨੂੰ ਮੁੱਢੋਂ ਰੱਦ ਕਰਕੇ 25% ਵਾਲੀ ਸ਼ਰਤ ਨੂੰ ਰੱਦ ਕਰ ਦਿਓ, ਰੱਦ ਮੁੱਢੋਂ ਜਿਹੜਾ ਹੈ ਰੱਦ ਕਰਕੇ।
ਜੀ
ਓਵਰ ਏਜ ਦਾ ਮਸਲਾ ਸਰ, ਜੇਕਰ ਰਾਜਸਥਾਨ ਹਰਿਆਣਾ ਦੇ ਵਿੱਚ ਜਿਹੜਾ ਸਰ ਏਜ ਦਾ 45 47 ਸਾਲ ਜਿਹੜੀ ਏਜ ਹੈ ਹੋ ਸਕਦੀ ਹੈ, ਤੇ ਪੰਜਾਬ ਦੇ ਜਿਹੜਾ ਕੀ ਹੈ ਕਿ ਅਮੈਂਡਮੈਂਟ ਕਰਨੀ ਸੋਚ ਕੇ ਉਸ ਨੂੰ ਕਰ ਸਕਦੇ ਆ। ਜੇ ਕਰ ਦੇਣਗੇ ਮਾਨ ਸਾਹਿਬ, ਤਾਂ ਜਿਹੜੀ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਜਿਹੜੇ ਕਿ ਅੱਜ ਡਿਪਰੈਸ਼ਨ ਦੇ ਵਿੱਚ ਜਾ ਚੁੱਕੇ ਹੈ, ਖੁਦਕੁਸ਼ੀਆਂ ਕਰਨ ਲਈ ਮਜਬੂਰ ਹੋ ਚੁੱਕੇ ਹੈ, ਤਾਂ ਜਿਹੜੇ ਹੈ ਮਾਨ ਸਾਹਿਬ ਤੁਹਾਨੂੰ ਜਿਹੜਾ ਹੈ ਦੁਆਵਾਂ ਦੇਣਗੇ।
ਜੀ, ਜੀ,
ਨਹੀਂ ਤਾਂ ਮਾਨ ਸਾਹਿਬ ਇਹ ਜਿਹੀਆਂ ਬਦਦੁਆਵਾਂ ਲੱਗਣਗੀਆਂ, ਮਾਨ ਸਾਹਿਬ ਤੁਹਾਨੂੰ ਇਹ ਜਿਹੀਆਂ ਬਦਦੁਆਵਾਂ ਲੱਗਣਗੀਆਂ ਬੇਰੁਜ਼ਗਾਰਾਂ ਦੀਆਂ ਤੇ ਤੁਹਾਨੂੰ ਥਾਂ ਨਹੀਂ ਲੱਭਣੀ ਮਾਨ ਸਾਹਿਬ।
ਜੀ, ਹੂੰ, ਜੀ ਜੀ। ਅੱਛਾ, ਇੱਕ ਗੱਲ ਇਹ ਹੈ ਕਿ ਤੁਸੀਂ ਇਹ ਸਭ ਕੁਛ ਤੇ ਤੁਸੀਂ ਆਹ ਜਗ੍ਹਾ ਹੀ ਕਿਉਂ ਚੁਣੀ ਹੈ? ਤੁਸੀਂ ਫਰੀਦਕੋਟ ਹੀ ਕਿਉਂ ਚੁਣਿਆ ਹੈਗਾ? ਕੀ ਇੱਥੇ ਆਉਣ ਤੋਂ ਪਹਿਲਾਂ ਵੀ ਤੁਹਾਨੂੰ ਕੋਈ ਰੁਕਾਵਟਾਂ ਆਈਆਂ, ਪੁਲਿਸ ਦੀਆਂ ਗ੍ਰਿਫਤਾਰੀਆਂ ਪਾਈਆਂ ਤੁਹਾਡੇ ਸਾਥੀਆਂ ਦੀਆਂ, ਕੁਛ ਅਜਿਹਾ ਮਾਹੌਲ ਹੈ? ਕਿਉਂਕਿ ਸਾਡੇ ਕੋਲ ਫੋਟੋਆਂ ਆ ਰਹੀਆਂ ਕਿ ਵੱਖ-ਵੱਖ ਜਗ੍ਹਾ ਦੇ ਉੱਤੇ ਪੁਲਿਸ ਘਰਾਂ ਜਾ ਰਹੀ ਹੈ, ਰੋਕ ਰਹੀ ਹੈ, ਅਜਿਹਾ ਕੁਛ ਹੈ?
ਸਰ ਜਿਹੜੇ ਆਪਣੇ ਸੁਨਾਮ ਅਸੀਂ ਜਿਹੜਾ ਹੈ ਸਾਡਾ ਇਲੈਕਸ਼ਨ ਨੂੰ ਲਿਖਿਆ ਸੀ, ਇਹ ਸਰਕਾਰ ਨੇ ਜਿਹੜਾ ਹੈ ਘਰੋਂ ਘਰੀ ਜਾ ਕੇ ਪੁਲਿਸ ਨੇ ਸਾਰੇ ਬੇਰੁਜ਼ਗਾਰਾਂ ਨੂੰ ਘਰੋਂ ਘਰੀ ਚੱਕ ਕੇ ਥਾਣਿਆਂ ਦੇ ਵਿੱਚ ਡੱਕਿਆ। ਅੱਜ ਵੀ ਸਾਡੇ ਸਾਥੀ ਘਰਾਂ ਦੇ ਵਿੱਚ ਜਿਹੜੇ ਆ ਡਿਟੇਨ ਕੀਤੇ ਪਏ ਆ ਸਰ, ਜੇਲ੍ਹਾਂ ਵਿੱਚ ਜਿਹੜੇ ਆ, ਜੇਲ੍ਹ ਦੇ ਵਿੱਚ ਜਿਹੜਾ ਕਿ ਇਸ ਟਾਈਮ ਜਿਹੜਾ ਕਿ ਥਾਣਿਆਂ ਵਿੱਚ ਬੰਦ ਵੀ ਸਰ।
ਜੀ, ਮਤਲਬ ਬੰਦ ਕੀਤਾ। ਤੇ ਤੁਸੀਂ ਆਹ ਜਗ੍ਹਾ ਕਿਉਂ ਚੁਣੀ? ਫਰੀਦਕੋਟ ਦੇ ਵਿੱਚ ਹੀ ਕਿਉਂ ਆਉਣਾ ਚੁਣਿਆ ਅੱਜ?
ਕਿਉਂਕਿ ਸਰ ਅਸੀਂ ਚਾਹੁੰਦੇ ਹਾਂ ਵੀ ਮਾਨ ਸਾਹਿਬ ਤੱਕ ਉਹ ਆਪਣੇ ਤਰ੍ਹਾਂ ਦਾ ਪੰਜਾਬ ਦਾ ਹਿਤੈਸ਼ੀ ਕਹਿੰਦੇ ਆ ਤੇ ਉਹ ਹਿਤੈਸ਼ੀ ਕਹਿੰਦੇ ਆ, ਤੇ ਅਸੀਂ ਚਾਹੁੰਦੇ ਹਾਂ ਵੀ ਮਾਨ ਸਾਹਿਬ ਵੀ ਸਾਡੇ ਬੇਰੁਜ਼ਗਾਰਾਂ ਦੀ ਆਵਾਜ਼ ਜਿਹੜੀ ਹੈ ਉਹਨਾਂ ਸਕੇ।
ਹੂੰ,
ਇੱਥੋਂ ਆਪਣੇ ਸਪੀਕਰ ਸਾਹਿਬ ਹੈਗੇ ਕੁਲਤਾਰ ਸੰਧਵਾਂ ਜੀ, ਉਹਨਾਂ ਨੇ ਜਿਹੜੀ ਸਾਡੀ ਆਵਾਜ਼ ਜਿਹੜੀ ਹੈ ਮਾਨ ਸਾਹਿਬ ਤੱਕ ਪਹੁੰਚ ਸਕੇ ਤੇ ਸਾਡੇ ਬੇਰੁਜ਼ਗਾਰਾਂ ਦੀ ਜਿਹੜੀ ਸਮੱਸਿਆ ਦਾ ਜਿਹੜਾ ਕੋਈ ਨਾ ਕੋਈ ਜਿਹੜਾ ਸੋਲੂਸ਼ਨ ਹੱਲ ਕੀਤਾ ਜਾਏ।
ਮਤਲਬ ਹੁਣ ਤੁਸੀਂ ਟੈਂਕੀ ਤੇ ਉਤਰਨ ਦਾ ਕੀ ਹੈ, ਕਿ ਅੱਜ ਦਾ ਦਿਨ ਹੀ ਆ ਤੇ ਕੱਲ੍ਹ ਦਾ ਦਿਨ ਹੀ ਆ, ਜਾਂ ਪੱਕਾ ਇੱਥੇ ਬੈਠਣ ਦਾ ਹੀ ਮਨ ਹੈ?
ਸਾਡਾ ਸਰ ਡਿਸਾਈਡ ਕਰਕੇ ਸਰ ਅਸੀਂ ਜਿਹੜਾ ਹੈ ਓਵਰਆਲ ਜਦੋਂ ਤੱਕ ਸਾਡਾ ਜਿਹੜਾ ਹੈ ਸਮੱਸਿਆ ਦਾ ਕੋਈ ਹੱਲ ਨਹੀਂ ਕਰਦੇ, ਸਾਡੀ ਸੀਐਮ, ਅਸੀਂ ਤੁਹਾਡੇ ਚੈਨਲ ਰਾਹੀਂ ਸਰ ਇਹ ਕਹਿਣਾ ਚਾਹੁੰਦੇ ਹਾਂ, ਤੁਹਾਡਾ ਚੈਨਲ ਪੰਜਾਬ ਭਰ ਦੇ ਵਿੱਚ ਦੇਖ ਰਹੇ ਲੋਕਾਂ ਨੂੰ ਮੈਂ ਇੱਕ ਮਤਲਬ ਇਹ ਮੈਸੇਜ ਦੇਣਾ ਚਾਹੁੰਦਾ ਵੀ ਪੰਜਾਬ ਦੇ ਲੋਕੋ, ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਜਿਹੜੇ ਕਿ ਆਪਣੇ ਆਪ ਨੂੰ ਪੰਜਾਬ ਦਾ ਹਿਤੈਸ਼ੀ, ਬੇਰੁਜ਼ਗਾਰਾਂ ਦੇ ਜਿਹੜੇ ਹੈ ਇੱਕ ਹਮਦਰਦ ਕਹਾਉਂਦੇ ਹੈ, ਤਾਂ ਅੱਜ ਅਸੀਂ ਮਾਨ ਸਾਹਿਬ ਜਿਹੜਾ ਹੈ ਬੇਰੁਜ਼ਗਾਰ ਟੈਂਕੀ ਤੇ ਬੈਠੇ ਹਾਂ, ਅੱਜ ਸਾਡੇ ਕੋਲ ਆ ਕੇ ਪੰਜਾਬ ਦੇ ਲੋਕੋ, ਜੇਕਰ ਮਾਨ ਸਾਹਿਬ ਬੇਰੁਜ਼ਗਾਰਾਂ ਦੇ ਹਿਤੈਸ਼ੀ ਹੈ ਤਾਂ ਸਾਡੀ ਜਿਹੜੀ ਪੁਕਾਰ ਜਿਹੜੀ ਹੈ ਟੈਂਕੀ ਤੇ ਬੈਠੇ ਹਾਂ, ਕੀ ਸਾਨੂੰ ਇੱਥੇ ਆਮ ਲੋਕਾਂ ਦੇ ਵਿੱਚ ਸਾਡੇ ਵਿੱਚ ਆ ਕੇ ਕੀ ਮਾਨ ਸਾਹਿਬ ਮਿਲ ਸਕਦੇ ਹੈ, ਸਾਨੂੰ ਕੀ ਆਸ਼ਵਾਸਨ ਦੇ ਸਕਦੇ ਹੈ ਵੀ ਹਾਂ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਏਗਾ? ਤੇ ਪੰਜਾਬ ਦੇ ਲੋਕੋ ਤੁਹਾਡੇ ਸਾਹਮਣੇ ਹੁਣ ਹੈ, ਤੁਸੀਂ ਆਪ ਜਿਹੜਾ ਦੇਖ ਰਹੇ ਹੋ।
ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸਮਾਂ ਦਿੱਤਾ ਤੇ ਅਸੀਂ ਤਾਂ ਇਹ ਗੱਲਬਾਤ ਕੀਤੀ ਟੈਂਕੀ ਤੇ ਚੜੇ ਬੇਰੁਜ਼ਗਾਰ ਸਾਥੀਆਂ ਦੇ ਲਈ, ਜਿਹੜੇ ਹੇਠਾਂ ਖੜੇ ਉਹਨਾਂ ਦੇ ਉੱਪਰ ਜਿਹੜੇ ਸਾਥੀ ਚੜੇ ਆ, ਉਹਨਾਂ ਦੀ ਮੰਗ ਇੱਕ ਹੀ ਹੈ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਆਮ ਘਰਾਂ ਦੀ ਸਰਕਾਰ ਹੈ, ਅਸੀਂ ਗੱਲਬਾਤ ਸੁਣਦੇ ਹਾਂ, ਪਰ ਗੱਲਬਾਤ ਸੁਣਦੇ ਕਿੱਥੇ ਹੈ ਇਹ ਇਹਨਾਂ ਨੂੰ ਨਹੀਂ ਪਤਾ। ਜਿਹੜੀ ਸਰਕਾਰ ਦਾਅਵੇ ਕਰਦੀ ਹੈ ਕਿ ਸਿੱਖਿਆ ਕ੍ਰਾਂਤੀ ਆ ਗਈ, ਇਹਨਾਂ ਦਾ ਇੱਕ ਚੈਲੰਜ ਹੈ ਕਿ ਪਿਛਲੇ 3.5 ਸਾਲ ਤੋਂ ਉੱਪਰ ਸਰਕਾਰ ਨੂੰ ਹੋ ਗਿਆ, ਕੋਈ ਇੱਕ ਵੀ ਭਰਤੀ ਜਿਹੜੀ ਅਧਿਆਪਕਾਂ ਦੀ ਆਈ ਹੋਵੇ, ਅਸੀਂ ਚੈਲੰਜ ਕਰਦੇ ਹਾਂ। ਤਾਂ ਇਸ ਤਰੀਕੇ ਦੇ ਹਾਲਾਤ ਨੇ। ਮੁੱਖ ਮੰਤਰੀ ਦੇ ਆਉਣ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਹੁਣ ਟੈਂਕੀਆਂ ਤੇ ਚੜ੍ਹ ਕੇ ਬੇਰੁਜ਼ਗਾਰ ਕਰ ਰਹੇ ਤੇ ਸਾਹਮਣੇ ਨਾਅਰੇਬਾਜ਼ੀ ਵੀ ਹੋ ਰਹੀ ਹੈ।